ਇਹ ਜੀ ਹਾਈ ਕੋਰਟ ਦੇ ਉੱਚ ਅਦਾਲਤ ਦੇ ਇਸ ਜੱਜ ਨੇ ਐਸਾ ਬਿਆਨ ਕੱਢ ਮਾਰਿਆ ਹੈ, ਪੂਰੇ ਦੇਸ਼ 'ਚ ਵੱਡਾ ਰੌਲਾ ਪੈ ਗਿਆ ਹੈ, ਵੱਡਾ ਮੁੱਦਾ ਖੜ੍ਹਾ ਹੋ ਗਿਆ ਹੈ। ਅੱਜ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਤੁਸੀਂ ਇਸ ਜੱਜ ਸਾਹਿਬ ਦੇ ਬਿਆਨ ਬਾਰੇ ਕੀ ਕਹੋਗੇ। ਇਹ ਜੀ ਮੌਜੂਦਾ ਹਾਈ ਕੋਰਟ, ਇਲਾਹਾਬਾਦ ਹਾਈ ਕੋਰਟ ਦਾ ਮੌਜੂਦਾ ਜੱਜ ਸਾਹਿਬ ਹੈ, ਇਹਦਾ ਨਾਂ ਸ਼ੇਖਰ ਯਾਦਵ ਹੈ ਔਰ ਇਹਨੇ ਐਸਾ ਬਿਆਨ ਦਿੱਤਾ ਹੈ ਜਿਹਦੇ ਖਿਲਾਫ ਸੁਪਰੀਮ ਕੋਰਟ ਦੇ ਸੀਨੀਅਰ ਵਕੀਲਾਂ ਨੇ ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ ਲਿਖਤੀ ਸ਼ਿਕਾਇਤ ਇਸ ਜੱਜ ਦੀ ਕੀਤੀ ਹੈ ਤੇ ਇਹ ਮੰਗ ਕੀਤੀ ਹੈ ਕਿ ਇਸ ਜੱਜ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਏ ਤੇ ਬਹੁਤ ਵੱਡੇ ਦੋਸ਼ ਇਸ ਜੱਜ ਦੇ ਉੱਪਰ ਲਾਏ ਗਏ ਨੇ। ਅਸਲ ਮਸਲਾ ਕੀ ਹੈ, ਅਸਲ ਕਹਾਣੀ ਕੀ ਹੈ, ਅਖੀਰ ਤੱਕ ਗੌਰ ਨਾਲ ਸੁਣਿਓ ਤੇ ਸਮਝਿਓ। ਦੇਖੋ ਜੀ, ਇਹ ਜੱਜ ਸਾਹਿਬ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਇੱਕ ਸਮਾਗਮ 'ਚ ਗਏ, ਉੱਥੇ ਜਾ ਕੇ ਤੇ ਇਸ ਜੱਜ ਸਾਹਿਬ ਨੇ ਭਾਸ਼ਣ ਦਿੱਤਾ। ਹੁਣ ਇਹ ਜੱਜ ਸ਼ੇਖਰ ਯਾਦਵ, ਜਿਹੜਾ ਮੌਜੂਦਾ ਇਲਾਹਾਬਾਦ ਹਾਈ ਕੋਰਟ ਦਾ ਜੱਜ ਹੈ, ਉੱਚ ਅਦਾਲਤ ਦਾ ਜੱਜ ਹੈ, ਜੱਜ ਉੱਥੇ ਕੀ ਬੋਲ ਰਿਹਾ ਹੈ ਜਿਹਦੇ ਕਰਕੇ ਸ਼ਿਕਾਇਤ ਕੀਤੀ ਗਈ? ਵੇਖੋ, ਜੱਜ ਜਿਹੜੇ ਨੇ ਉਹਨਾਂ ਨੇ ਕਾਨੂੰਨ ਤੇ ਸੰਵਿਧਾਨ ਦੀ ਰਾਖੀ ਕਰਨੀ ਹੁੰਦੀ ਹੈ, ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਸਭ ਕੁਝ ਚਲਾਉਣਾ ਹੁੰਦਾ ਹੈ। ਤੇ ਇਹ ਜੱਜ ਸਾਹਿਬ ਉੱਥੇ ਕੀ ਬੋਲ ਰਹੇ ਨੇ? ਇਹ ਜੱਜ ਸਾਹਿਬ ਨੇ ਉੱਥੇ ਬਿਆਨ ਦਿੱਤਾ ਆਪਣੇ ਭਾਸ਼ਣ ਦੇ ਵਿੱਚ, ਕਹਿੰਦੇ ਕਿ ਦੇਸ਼ ਨੂੰ ਬਹੁ ਗਿਣਤੀ ਦੇ ਹਿਸਾਬ ਨਾਲ ਚਲਾਉਣਾ ਚਾਹੀਦਾ ਹੈ ਔਰ ਦੇਸ਼ ਦੇ ਵਿੱਚ ਜਿਹੜੇ ਕਾਨੂੰਨ ਨੇ ਉਹ ਵੀ ਬਹੁ ਗਿਣਤੀ ਜਿਹੜੇ ਫਿਰਕੇ ਨੇ ਉਹਨਾਂ ਦੇ ਮੁਤਾਬਕ ਚੱਲਦੇ ਨੇ। ਤੇ ਨਾਲੇ ਇਹਨੇ ਜਿਹੜੇ ਘੱਟ ਗਿਣਤੀ ਧਾਰਮਿਕ ਭਾਈਚਾਰੇ ਨੇ ਉਹਨਾਂ ਦੇ ਉੱਪਰ ਟਿੱਪਣੀਆਂ ਕੀਤੀਆਂ ਨੇ, ਐਸੀਆਂ ਟਿੱਪਣੀਆਂ ਕੀਤੀਆਂ ਨੇ ਜਿਨ੍ਹਾਂ ਦਾ ਵੱਡਾ ਰੌਲਾ ਪੈ ਗਿਆ। ਇੱਥੋਂ ਤੱਕ ਕਿ ਇਹਨਾਂ ਨੇ ਇੱਕ ਗੱਲ ਆਖੀ, ਇਹ ਕਹਿੰਦੇ ਜਿਹੜੇ ਕਠਮੁੱਲਾ ਲੋਕ ਨੇ, ਇਹ ਬਹੁਤ ਕਠਮੁੱਲੇ ਜਿਹੜੇ ਨੇ ਇਹ ਬਹੁਤ ਘਾਤਕ ਨੇ ਔਰ ਇਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ। ਤੇ ਨਾਲੇ ਮੁਸਲਮ ਭਾਈਚਾਰੇ ਦੇ ਵਿਆਹਾਂ ਬਾਰੇ ਔਰ ਉਹਨਾਂ ਦੇ ਜਿਹੜੇ ਸਮਾਜਿਕ ਰੀਤੀ ਰਿਵਾਜ ਨੇ ਉਹਨਾਂ ਦੇ ਉੱਪਰ ਐਸੀਆਂ ਟਿੱਪਣੀਆਂ ਕੀਤੀਆਂ ਜਿਨ੍ਹਾਂ ਦੇ ਉੱਪਰ ਲਾਜ਼ਮੀ ਤੌਰ ਤੇ ਸਵਾਲ ਉੱਠਣੇ ਵੀ ਸੀ, ਉੱਠ ਵੀ ਖੜ੍ਹੇ ਹੋਏ ਨੇ, ਰੌਲਾ ਵੀ ਪੈ ਗਿਆ। ਜਿਹੜਾ ਮੇਨ ਮੀਡੀਆ ਉਹਨੂੰ ਛੱਡ ਕੇ ਸੁਹਿਰਦ ਮੀਡੀਆ ਨੇ ਵੱਡਾ ਮੁੱਦਾ ਉਠਾ ਲਿਆ, ਕਿਉਂਕਿ ਜਿਹੜਾ ਜੱਜ ਹੁੰਦਾ ਹੈ, ਖਾਸ ਕਰ ਹਾਈ ਕੋਰਟ ਉੱਚ ਅਦਾਲਤ ਦਾ ਜੱਜ, ਜੱਜ ਨੇ ਸੰਵਿਧਾਨ ਮੁਤਾਬਕ ਚੱਲਣਾ ਹੁੰਦਾ ਹੈ। ਸੰਵਿਧਾਨ ਜਿਹੜਾ ਹੈ ਭਾਰਤ ਦਾ, ਉਹ ਕਹਿੰਦਾ ਹੈ ਕਿ ਜਿਹੜੇ ਮੌਲਿਕ ਅਧਿਕਾਰ ਸੰਵਿਧਾਨ ਦੇ ਵਿੱਚ 14 ਤੋਂ 32 ਅਨੁਛੇਦ ਤੱਕ ਦਰਜ ਨੇ, ਉਹਨਾਂ ਦੇ ਵਿੱਚ ਪਹਿਲਾ ਮੌਲਿਕ ਅਧਿਕਾਰ ਹੈ ਸਮਾਨਤਾ ਦਾ ਅਧਿਕਾਰ, ਜਿਹਦੇ 'ਚ ਇਹ ਲਿਖਿਆ ਹੈ ਕਿ ਸਾਰੇ ਲੋਕਾਂ ਨੂੰ ਧਰਮ ਦੇ, ਫਿਰਕੇ ਦੇ, ਰੰਗ ਦੇ, ਨਸਲ ਦੇ, ਲਿੰਗ ਦੇ ਆਧਾਰ ਤੇ ਬਿਲਕੁਲ ਬਰਾਬਰ ਸਮਝਿਆ ਜਾਏਗਾ। ਕਿਸੇ ਨਾਲ ਧਰਮ ਦੇ, ਜਾਤ ਦੇ, ਨਸਲ ਦੇ, ਰੰਗ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਕੀਤਾ ਜਾਏਗਾ। ਔਰ ਇਹ ਜੱਜ ਸਾਹਿਬ ਕੀ ਕਹਿ ਰਹੇ ਨੇ?
ਇਹ ਜੱਜ ਸਾਹਿਬ ਜਿਹੜੇ ਪਹਿਲਾਂ ਤਾਂ ਗਏ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਇੱਕ ਧਾਰਮਿਕ ਸੰਸਥਾ ਦੇ ਸਮਾਗਮ ਦੇ ਵਿੱਚ। ਹੁਣ ਦੇਖੋ, ਜਿਹੜੀ ਸ਼ਿਕਾਇਤ ਇਸ ਜੱਜ ਸਾਹਿਬ ਦੀ, ਜਿਹੜੇ ਐਡਵੋਕੇਟ ਸੁਪਰੀਮ ਕੋਰਟ ਦੇ ਪ੍ਰਸ਼ਾਂਤ ਭੂਸ਼ਣ ਹੈ, ਬੜੇ ਦਲੇਰ ਤੇ ਸੁਹਿਰਦ ਵਕੀਲ ਮੰਨੇ ਜਾਂਦੇ ਆ। ਅੱਜ ਤੱਕ ਉਹਨਾਂ ਨੇ ਬੜੇ ਇਹੋ ਜਿਹੇ ਦਲੇਰ ਕਦਮ ਚੁੱਕੇ ਨੇ ਜਿਹੜੇ ਆਮ ਵਕੀਲ ਨਹੀਂ ਚੁੱਕਦੇ। ਉਹਨੇ ਸ਼ਿਕਾਇਤ ਕਰ ਦਿੱਤੀ ਹੈ ਇਸ ਜੱਜ ਦੀ ਸੁਪਰੀਮ ਕੋਰਟ ਨੂੰ, ਔਰ ਉਹਦੇ 'ਚ ਪ੍ਰਸ਼ਾਂਤ ਭੂਸ਼ਣ ਨੇ ਇਹ ਆਖਿਆ, ਉਹ ਕਹਿੰਦਾ ਪਹਿਲੀ ਤਾਂ ਗੱਲ ਇਸ ਜੱਜ ਨੇ ਜਿਵੇਂ ਇੱਕ ਧਾਰਮਿਕ ਭਾਈਚਾਰੇ ਨੂੰ ਉਚਿਆਇਆ ਤੇ ਉੱਪਰ ਕੀਤਾ ਤੇ ਜਿਹੜੇ ਦੂਜੇ ਧਾਰਮਿਕ ਭਾਈਚਾਰੇ ਨੇ ਉਹਨਾਂ ਦੇ ਪ੍ਰਤੀ ਇੱਕ ਵਿਤਕਰੇ ਦੀ ਭਾਵਨਾ ਦਿਖਾਈ ਹੈ, ਤੇ ਬਹੁ ਗਿਣਤੀ ਮੁਤਾਬਕ ਦੇਸ਼ ਚੱਲਣ ਦਾ ਮਤਲਬ ਵੀ ਇੱਕ ਜਿਹੜਾ ਧਾਰਮਿਕ ਭਾਈਚਾਰਾ ਜਿਹਦੀ ਗਿਣਤੀ ਵੱਧ ਹੈ ਉਹਦੇ ਮੁਤਾਬਕ ਸਾਰਾ ਕੁਝ ਚੱਲਣਾ ਚਾਹੀਦਾ ਹੈ। ਤਾਂ ਪ੍ਰਸ਼ਾਂਤ ਭੂਸ਼ਣ ਨੇ ਸ਼ਿਕਾਇਤ ਕੀਤੀ ਹੈ। ਨੰਬਰ 1, ਉਹ ਕਹਿੰਦਾ ਇਸ ਜੱਜ ਸਾਹਿਬ ਨੇ ਜਿਹੜੀ ਸੰਵਿਧਾਨ ਦੀ ਸਹੁੰ ਚੁੱਕੀ ਸੀ ਉਹਦੀ ਉਲੰਘਣਾ ਕੀਤੀ ਹੈ। ਦੂਜੀ ਗੱਲ, ਜਿਹੜੀ ਸੰਵਿਧਾਨ ਦੀ ਭਾਵਨਾ ਹੈ ਬਰਾਬਰੀ ਦੀ, ਉਹਦੀ ਉਲੰਘਣਾ ਕੀਤੀ ਹੈ। ਤੀਜਾ, ਉਹ ਕਹਿੰਦਾ ਜਿਹੜੇ ਜੱਜਾਂ ਦੀ ਆਚਾਰ ਸੰਹਿਤਾ ਹੁੰਦੀ ਹੈ ਉਹਦੀ ਵੀ ਇਸ ਜੱਜ ਸਾਹਿਬ ਨੇ ਉਲੰਘਣਾ ਕੀਤੀ ਹੈ, ਔਰ ਜਿਹੜੀ ਇੱਕ ਫਿਰਕਾ ਪ੍ਰਸਤੀ ਦੀ ਸੋਚ ਹੈ ਉਸ ਨੂੰ ਇਸ ਜੱਜ ਸਾਹਿਬ ਨੇ ਬੜਾਵਾ ਦਿੱਤਾ ਹੈ। ਔਰ ਇਸ ਤਰੀਕੇ ਦੇ ਨਾਲ ਕਈ ਤਰ੍ਹਾਂ ਦੇ ਵੱਡੇ ਦੋਸ਼ ਇਸ ਜੱਜ ਦੇ ਉੱਪਰ ਜਿਹੜੇ ਐਡਵੋਕੇਟ ਪ੍ਰਸ਼ਾਂਤ ਭੂਸ਼ਣ ਨੇ ਔਰ ਹੋਰ ਕਈ ਵਕੀਲ ਨੇ, ਜਿਹੜੇ ਲੋਕ ਪੱਖੀ ਵਕੀਲ ਕਹੇ ਜਾਂਦੇ ਨੇ, ਉਹਨਾਂ ਨੇ ਲਾ ਦਿੱਤੇ ਨੇ, ਸ਼ਿਕਾਇਤ ਕਰ ਦਿੱਤੀ ਹੈ। ਔਰ ਨਾਲ ਹੀ ਉਹਨਾਂ ਨੇ ਮੰਗ ਕੀਤੀ ਹੈ ਕਿ ਜੱਜ ਦੇ ਉੱਪਰ ਕਾਰਵਾਈ ਕਰਕੇ ਇਹਨੂੰ ਲਾਹਿਆ ਵੀ ਜਾਏ ਤੇ ਇੰਪੀਚਮੈਂਟ, ਮਹਾਦੋਸ਼ ਦਾ ਮੁਕੱਦਮਾ ਇਸ ਜੱਜ ਦੇ ਉੱਪਰ ਚੱਲਣਾ ਚਾਹੀਦਾ ਹੈ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਪਾਰਲੀਮੈਂਟ 'ਚ, ਉਹਨਾਂ ਨੇ ਵੀ ਇਸ ਮੁੱਦੇ ਨੂੰ ਜ਼ੋਰ ਨਾਲ ਚੁੱਕ ਲਿਆ। ਔਰ ਹੁਣ ਤੁਸੀਂ ਇਹ ਦੇਖੋ ਵੀ ਜੱਜ ਜਿਹਨੇ ਫੈਸਲੇ ਕਰਨੇ ਨੇ, ਜਿਹਨੇ ਰੰਗ, ਨਸਲ, ਧਰਮ, ਜਾਤ ਨਹੀਂ ਵੇਖਣੀ, ਜਿਹਨੇ ਫੈਸਲੇ ਕਰਨੇ ਆ, ਜਿਹਨੇ ਨਿਆਂ ਦੇਣਾ ਹੈ, ਜਿਹਨੇ ਇਨਸਾਫ ਦੇਣਾ ਹੈ, ਉਹ ਜੱਜ ਹੀ ਜੇ ਐਸੀਆਂ ਗੱਲਾਂ ਕਰਨਗੇ ਜਿਹੜੀਆਂ ਇਹ ਜੱਜ ਸਾਹਿਬ ਨੇ ਕੀਤੀਆਂ ਨੇ, ਤਾਂ ਫਿਰ ਲੋਕ ਇਨਸਾਫ ਦੀ ਉਮੀਦ ਕਿਹਦੇ ਤੋਂ ਕਰਨਗੇ? ਨਿਆਂਪਾਲਿਕਾ ਨੂੰ, ਅਦਾਲਤਾਂ ਨੂੰ ਮਾਣਯੋਗ ਕਿਹਾ ਜਾਂਦਾ ਹੈ, ਜੱਜਾਂ ਨੂੰ ਵੀ ਮਾਣਯੋਗ ਜੱਜ ਸਾਹਿਬ ਕਿਹਾ ਜਾਂਦਾ ਹੈ। ਦੇਖੋ, ਜੇ ਅਦਾਲਤਾਂ ਤੋਂ ਨਿਆਂ ਮਿਲਦਾ ਹੈ ਜਾਂ ਜਿੱਥੋਂ ਵੀ ਇਨਸਾਫ ਮਿਲਦਾ ਹੈ ਤਾਂ ਉਹਨੂੰ ਮਾਣਯੋਗ ਕਹਿ ਦੇਣਾ ਕੋਈ ਮਾੜੀ ਗੱਲ ਨਹੀਂ, ਠੀਕ ਹੈ। ਪਰ ਹੁਣ ਕੀ ਇਸ ਜੱਜ ਸਾਹਿਬ ਨੂੰ ਕੀ ਕਿਹਾ ਜਾਵੇ? ਕੀ ਇਹ ਮਾਣਯੋਗ ਵਾਲੀ ਗੱਲ ਹੈ?
ਜਦੋਂ ਸੰਵਿਧਾਨ ਕਹਿੰਦਾ ਹੈ ਕਿ ਸਾਰੇ ਬਰਾਬਰ ਨੇ, ਇਨਸਾਨੀਅਤ ਕਹਿੰਦੀ ਹੈ ਕਿ ਸਾਰੇ ਬਰਾਬਰ ਨੇ। ਹੁਣ ਇਹ ਜੱਜ ਸਾਹਿਬ ਕਹਿੰਦੇ ਬਹੁ ਗਿਣਤੀ ਭਾਈਚਾਰਾ ਸਾਡਾ ਹਿੰਦੂ ਭਾਈਚਾਰਾ ਹੈ। ਪਹਿਲਾਂ ਹੀ ਕੁਝ ਜਿਹੜੀਆਂ ਕੱਟੜਪੰਥੀ ਜਥੇਬੰਦੀਆਂ ਨੇ, ਕੁਝ ਕੱਟੜ ਸਿਆਸਤਾਂ ਨੇ, ਮੌਕਾ ਪ੍ਰਸਤ ਸਿਆਸਤਾਂ ਨੇ, ਉਹ ਲੋਕਾਂ ਨੂੰ ਫਿਰਕਿਆਂ ਧਰਮਾਂ ਦੇ ਨਾਂ ਤੇ ਵੰਡਦੀਆਂ ਨੇ, ਪਾੜਦੀਆਂ ਨੇ। ਉਹ ਤਾਂ ਪਹਿਲਾਂ ਹੀ ਐਸੇ ਬਿਆਨ ਦਿੰਦੀਆਂ ਰਹਿੰਦੀਆਂ ਨੇ। ਤੇ ਇਹ ਜੱਜ ਸਾਹਿਬ ਨੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਸਮਾਗਮ 'ਚ ਜਾ ਕੇ ਉਸੇ ਸੁਰ ਨਾਲ ਸੁਰ ਮਿਲਾਈ ਹੈ। ਇਹ ਗੱਲ ਸੁਣ ਕੇ ਬਹੁਤ ਇੱਕ ਸ਼ਰਮ ਮਹਿਸੂਸ ਹੁੰਦੀ ਹੈ ਕਿ ਸਾਡੇ ਉੱਚ ਅਦਾਲਤ ਦੇ ਜੱਜ ਸਾਹਿਬ ਇਹੋ ਜਿਹੀ ਗੱਲ ਕਿਵੇਂ ਕਰ ਸਕਦੇ ਨੇ। ਵੇਖੋ, ਜੱਜ ਸਾਹਿਬ ਕਹਿੰਦੇ ਆ ਬਹੁ ਗਿਣਤੀ ਦੇ ਮੁਤਾਬਕ ਜਿਹੜੇ ਆ ਉਹ ਦੇਸ਼ ਚੱਲਣਾ ਚਾਹੀਦਾ ਤੇ ਬਹੁ ਗਿਣਤੀ ਮੁਤਾਬਕ ਹੀ ਕਾਨੂੰਨ ਦੇ ਫੈਸਲੇ ਹੁੰਦੇ ਨੇ, ਇਹ ਜੱਜ ਸਾਹਿਬ ਕਹਿੰਦੇ ਆ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਜੱਜ ਸਾਹਿਬ, ਜੇਕਰ ਇਹ ਧੱਕਾ ਇੱਕ ਬੰਦੇ ਨਾਲ ਹੋਇਆ ਹੋਵੇ ਤੇ ਕੀਤਾ ਬਹੁ ਗਿਣਤੀ ਨੇ ਹੋਵੇ, ਤਾਂ ਫਿਰ ਕੀ ਫੈਸਲਾ ਕਰੋਗੇ ਕਿ ਉਹ ਬਹੁ ਗਿਣਤੀ ਨੇ ਸਹੀ ਕੀਤਾ? ਮੰਨ ਲਓ ਇੱਕ ਆਸਾਰਾਮ ਹੈ, ਜਿਹਨੂੰ ਬਾਪੂ ਆਸਾਰਾਮ ਕਿਹਾ ਜਾਂਦਾ ਸੀ, ਲੱਖਾਂ ਕਰੋੜਾਂ ਦੀ ਗਿਣਤੀ 'ਚ ਉਹਦੇ ਚੇਲੇ ਚੇਲੀਆਂ ਸੀ। ਦੋ ਤਿੰਨ ਲੜਕੀਆਂ ਨੇ ਉਹਦੇ ਤੇ ਦੋਸ਼ ਲਾਇਆ ਵੀ ਉਹਨੇ ਸਾਡੇ ਨਾਲ ਬਲਾਤਕਾਰ ਕੀਤਾ, ਰੇਪ ਕੀਤਾ, ਤੇ ਉਹ ਬਲਾਤਕਾਰ ਦੇ ਦੋਸ਼ 'ਚ ਜੇਲ੍ਹ 'ਚ ਹੈ ਬਹੁਤ ਟਾਈਮ ਤੋਂ। ਤੇ ਜਿਹੜੇ ਉਹਦੇ ਲੱਖਾਂ ਬਾਹਰ ਚੇਲੇ ਚੇਲੀਆਂ ਨੇ, ਉਹ ਅੱਜ ਵੀ ਕਹਿ ਰਹੇ ਨੇ ਕਿ ਉਹ ਠੀਕ ਹੈ, ਉਹ ਤਾਂ ਐਵੇਂ ਕਰ ਨਹੀਂ ਸਕਦਾ, ਉਹ ਬੰਦਾ ਸਹੀ ਹੈ। ਤਾਂ ਫਿਰ ਬਹੁ ਗਿਣਤੀ ਦੇ ਹਿਸਾਬ ਦੇ ਨਾਲ ਉਹਨੂੰ ਬਰੀ ਕਰ ਦੇਣਾ ਚਾਹੀਦਾ ਹੈ। ਫਿਰ ਜੇ ਇਸ ਜੱਜ ਸਾਹਿਬ ਦੀ ਸੋਚ ਦੇ ਹਿਸਾਬ ਨਾਲ ਵੇਖੀਏ, ਫਿਰ ਤਾਂ ਉਹਨੂੰ ਬਰੀ ਕਰ ਦੇਣਾ ਚਾਹੀਦਾ ਹੈ, ਕਿਉਂਕਿ ਬਹੁ ਗਿਣਤੀ ਉਹਨੂੰ ਠੀਕ ਕਹਿ ਰਹੀ ਹੈ, ਘੱਟ ਗਿਣਤੀ ਉਹਦੇ ਤੇ ਰੇਪ ਦਾ ਦੋਸ਼ ਲਾ ਰਹੀ ਹੈ। ਹੁਣ ਉਹ ਜਿਹੜਾ ਆਸਾਰਾਮ ਹੈ, ਸੌਰੀ, ਆ ਜਿਹੜਾ ਡੇਰਾ ਸਰਸਾ ਦਾ ਮੁਖੀ ਰਾਮ ਰਹੀਮ ਹੈ, ਉਹ ਜੇਲ੍ਹ 'ਚ ਹੈ ਬਲਾਤਕਾਰ ਦੇ ਦੋਸ਼ 'ਚ। ਕੁਝ ਕੁ ਲੜਕੀਆਂ ਨੇ ਉਹਦੇ ਤੇ ਬਲਾਤਕਾਰ ਦੇ ਦੋਸ਼ ਲਾਏ ਤੇ ਲੱਖਾਂ ਉਹਦੇ ਪੈਰੋਕਾਰ ਜਿਹੜੇ ਚੇਲੇ ਚੇਲੀਆਂ, ਉਹ ਕਹਿੰਦੇ ਰਹੇ ਵੀ ਉਹ ਠੀਕ ਹੈ, ਉਹ ਤਾਂ ਗਲਤ ਕਰ ਨਹੀਂ ਸਕਦਾ। ਤਾਂ ਫਿਰ ਕੀ ਜਿਹੜੀ ਉਹਨੂੰ ਦੋਹਰੀ ਉਮਰ ਕੈਦ ਦੀ ਸਜ਼ਾ ਜਸਟਿਸ ਜਗਦੀਪ ਸਿੰਘ ਹੋਰਾਂ ਨੇ ਕੀਤੀ ਹੋਈ ਹੈ, ਕੀ ਤੁਸੀਂ ਕਹੋਗੇ ਕਿ ਉਹ ਗਲਤ ਹੈ? ਤੁਸੀਂ ਕਹੋਗੇ ਕਿ ਬਹੁ ਗਿਣਤੀ ਦੇ ਹਿਸਾਬ ਨਾਲ ਫੈਸਲਾ ਕਰ ਦੇਣਾ ਚਾਹੀਦਾ ਹੈ? ਹੁਣ ਤੁਸੀਂ ਆਪਣਾ ਕਮੈਂਟ ਲਿਖਿਓ। ਦੇਖੋ, ਇਹ ਗੱਲ ਗੌਰ ਨਾਲ ਸੁਣਨ ਤੇ ਸਮਝਣ ਵਾਲੀ ਹੈ, ਕੋਈ ਛੋਟਾ ਮੁੱਦਾ ਨਹੀਂਗਾ। ਵੇਖੋ, ਨਿਆਂਪਾਲਿਕਾ ਤੋਂ ਲੋਕਾਂ ਨੂੰ ਸਭ ਤੋਂ ਵੱਡੀ ਅਦਾਲਤਾਂ ਤੋਂ ਉਮੀਦ ਹੁੰਦੀ ਹੈ। ਅਦਾਲਤਾਂ ਨੇ ਨਾ ਨਸਲ ਵੇਖਣੀ, ਨਾ ਧਰਮ ਵੇਖਣਾ, ਨਾ ਜਾਤ ਵੇਖਣਾ। ਅਦਾਲਤਾਂ ਨੇ ਤੱਥ, ਸਬੂਤ, ਗਵਾਹ ਵੇਖਣੇ ਨੇ, ਫਿਰ ਫੈਸਲਾ ਕਰਨਾ। ਤੇ ਇਹ ਜੱਜ ਸਾਹਿਬ ਕੀ ਬੋਲਦੇ ਨੇ? ਇਸ ਹਿਸਾਬ ਦੇ ਨਾਲ ਤਾਂ ਜੇ ਬਹੁ ਗਿਣਤੀ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਜਿਹੜੇ ਦੇਸ਼ਾਂ ਦੇ ਵਿੱਚ, ਬਾਹਰਲੇ ਕਈ ਦੇਸ਼ਾਂ ਦੇ ਵਿੱਚ ਸਾਡੇ ਪੰਜਾਬ ਚੋਂ, ਸਾਡੇ ਇੰਡੀਆ ਚੋਂ ਲੋਕ ਗਏ ਨੇ, ਉੱਥੇ ਇਹ ਸਾਡੇ ਵਾਲੇ ਘੱਟ ਗਿਣਤੀ 'ਚ ਨੇ, ਤੇ ਫਿਰ ਉੱਥੇ ਜੇ ਉੱਥੋਂ ਦੇ ਗੋਰਿਆਂ ਦੇ ਨਾਲ, ਮੰਨ ਲਓ ਉਹ ਗੋਰੇ ਇਹਨਾਂ ਦੇ ਨਾਲ ਕੋਈ ਜ਼ੁਲਮ ਜਾਂ ਧੱਕਾ ਕਰ ਦੇਣ, ਤਾਂ ਫਿਰ ਉੱਥੋਂ ਦੀ ਅਦਾਲਤ ਇਹ ਕਹੇਗੀ ਕਿ ਅਸੀਂ ਤਾਂ ਆਪਣੇ ਦੇਸ਼ ਦੀ ਬਹੁਗਿਣਤੀ ਦੇ ਹਿਸਾਬ ਨਾਲ ਫੈਸਲਾ ਕਰਨਾ ਹੈ, ਕਿ ਨਿਆਂ ਨਹੀਂ ਕੀਤਾ ਜਾਏਗਾ ਫਿਰ? ਬਿਲਕੁਲ ਇਸ ਜੱਜ ਸਾਹਿਬ ਦੀ ਇਸ ਸੋਚ ਦੇ ਉੱਪਰ ਸਵਾਲ ਉੱਠੇ ਨੇ। ਹੁਣ ਦੇਖੋ, ਕਹਿੰਦੇ ਨੇ ਕਿ ਜੱਜਾਂ ਤੇ ਸਵਾਲ ਨਹੀਂ ਉਠਾਉਣਾ ਚਾਹੀਦਾ, ਪਰ ਕਿਉਂ? ਸਵਾਲ ਇਹ ਆ ਕਿ ਜਦੋਂ ਜੱਜ ਸਾਹਿਬ ਇਹੋ ਜਿਹੀ ਗੱਲ ਕਰਨਗੇ ਤਾਂ ਫਿਰ ਚਰਚਾ ਚੱਲੇਗੀ। ਦੇਖੋ, ਮੈਨੂੰ ਇੰਜ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੇ ਜੱਜ ਨਿਯੁਕਤ ਕੀਤੇ ਜਾਂਦੇ ਨੇ, ਉਹਨਾਂ ਦੀ ਨਿਯੁਕਤੀ ਦਾ ਤਰੀਕਾ ਬਦਲਣਾ ਚਾਹੀਦਾ। ਮੈਨੂੰ ਲੱਗਦਾ ਕਿ ਜੱਜ ਕਾਨੂੰਨ ਦੀ ਜਾਣਕਾਰੀ, ਕਾਨੂੰਨ ਦੀ ਸਿੱਖਿਆ ਦਾ ਟੈਸਟ ਲੈ ਕੇ ਨਿਯੁਕਤ ਕੀਤੇ ਜਾਂਦੇ ਨੇ, ਪਰ ਜੱਜ ਨੇ ਫੈਸਲੇ ਕਰਨੇ ਨੇ, ਨਿਆਂ ਕਰਨਾ ਹੈ, ਇਨਸਾਫ ਕਰਨਾ ਹੈ, ਤੇ ਇਨਸਾਫ ਇੱਕ ਸੋਚ ਹੈ, ਇਨਸਾਫ ਇੱਕ ਵਿਚਾਰਧਾਰਾ ਹੈ। ਜੇਕਰ ਕਿਸੇ ਬੰਦੇ ਨੂੰ ਕਾਨੂੰਨ ਦੀ ਬਹੁਤ ਜਾਣਕਾਰੀ ਹੋਵੇ, ਪਰ ਜੇਕਰ ਉਹ ਉਂਝ ਇਮਾਨਦਾਰ ਨਾ ਹੋਵੇ ਜਾਂ ਉਹ ਕੱਟੜਪੰਥੀ ਹੋਵੇ ਜਾਂ ਉਹਦੇ ਵਿੱਚ ਕੋਈ ਧਾਰਮਿਕ ਜਾਂ ਜਾਤੀ ਜਾਂ ਫਿਰਕੇ ਦੀ ਨਫ਼ਰਤ ਪਈ ਹੋਵੇ ਜਾਂ ਉਹ ਲਾਲਚੀ ਸਵਾਰਥੀ ਹੋਵੇ, ਤਾਂ ਉਹ ਨਿਆਂ ਨਹੀਂ ਕਰ ਸਕਦਾ, ਭਾਵੇਂ ਉਹਨੂੰ ਕਾਨੂੰਨ ਦੀ ਕਿੰਨੀ ਵੀ ਜਾਣਕਾਰੀ ਕਿਉਂ ਨਾ ਹੋਵੇ। ਇਸੇ ਕਰਕੇ ਮੈਨੂੰ ਲੱਗਦਾ ਹੈ ਕਿ ਜਦੋਂ ਜੱਜ ਲਾਏ ਜਾਂਦੇ ਨੇ, ਉਸ ਵਕਤ ਬੰਦੇ ਦੀ ਕਾਨੂੰਨੀ ਜਾਣਕਾਰੀ ਦੇ ਨਾਲ ਨਾਲ ਉਹਦਾ ਪੂਰਾ ਪਿਛੋਕੜ ਚੈੱਕ ਹੋਣਾ ਚਾਹੀਦਾ ਔਰ ਇਹਦਾ ਇੱਕ ਪੈਰਾਮੀਟਰ, ਇਹਦਾ ਇੱਕ ਨਿਯਮ ਬਣਨੇ ਚਾਹੀਦੇ ਨੇ, ਉਹ ਬੰਦੇ ਨੂੰ ਚੈੱਕ ਕੀਤਾ ਜਾ ਸਕੇ ਕਿ ਕਿਤੇ ਇਹ ਬੰਦਾ ਧਾਰਮਿਕ ਕੱਟੜ ਤਾਂ ਨਹੀਂ, ਕਿਤੇ ਇਹ ਬੰਦੇ ਦੇ ਅੰਦਰ ਕੋਈ ਜਾਤੀ ਨਫ਼ਰਤ ਤਾਂ ਨਹੀਂ, ਕਿਤੇ ਇਸ ਜੱਜ ਲਾਉਣ ਜਿਹਨੇ ਲੱਗਣਾ ਹੈ ਉਹਦੇ ਅੰਦਰ ਕੋਈ ਸਵਾਰਥ ਲਾਲਚ ਵਾਲਾ ਰਿਕਾਰਡ ਤਾਂ ਨਹੀਂਗਾ, ਉਹ ਬੰਦਾ ਕੀ ਇਨਸਾਨੀਅਤ, ਮਨੁੱਖਤਾ ਜਾਂ ਸਮਾਜ ਸੇਵਾ ਦੀ ਭਾਵਨਾ ਵਾਲਾ ਹੈ। ਮੈਨੂੰ ਲੱਗਦਾ ਜਿਹਦੇ 'ਚ ਇਹ ਭਾਵਨਾਵਾਂ ਨਹੀਂ, ਜਿਹਦੇ 'ਚ ਇਨਸਾਨੀਅਤ ਨਹੀਂ, ਮਨੁੱਖਤਾ ਨਹੀਂ, ਸਮਾਜ ਸੇਵਾ ਨਹੀਂ ਔਰ ਜਿਹੜਾ ਬਰਾਬਰੀ ਦੀ ਸੋਚ ਨਹੀਂ ਰੱਖਦਾ, ਉਹ ਨਿਆਂ ਨਹੀਂ ਕਰ ਸਕਦਾ, ਚਾਹੇ ਉਹਨੂੰ ਕਿੰਨੀ ਵੀ ਕਾਨੂੰਨ ਦੀ ਜਾਣਕਾਰੀ ਹੋਵੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਔਰ ਇਸ ਜੱਜ ਸਾਹਿਬ ਨੇ ਜਿਹੜਾ ਇਹ ਬਿਆਨ ਦਿੱਤਾ ਹੈ, ਇਹਦੇ ਉੱਪਰ ਤੁਸੀਂ ਕੀ ਸਮਝਦੇ ਹੋ? ਇਹਦੇ ਤੇ ਵੀ ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਕਹੂੰਗਾ ਕਿ ਇਸ ਜੱਜ ਸਾਹਿਬ ਨੇ ਇਹ ਬਿਆਨ ਠੀਕ ਨਹੀਂ ਦਿੱਤਾ, ਗਲਤ ਬਿਆਨ ਦਿੱਤਾ ਹੈ। ਇਹ ਸੋਚ ਦੇ ਉੱਪਰ ਜਿਹੜੀ ਸ਼ਿਕਾਇਤ ਸੁਪਰੀਮ ਕੋਰਟ ਕੋਲ ਗਈ ਹੈ, ਸੁਪਰੀਮ ਕੋਰਟ ਨੂੰ ਇਹਦੇ ਉੱਪਰ ਵਿਚਾਰਨਾ ਚਾਹੀਦਾ। ਮੌਜੂਦਾ ਜਿਹੜੇ ਸੀਜੇਆਈ ਨੇ, ਉਹਨਾਂ ਨੂੰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਤਾਂ ਕਿ ਬਾਕੀ ਜਿਹੜੇ ਜਸਟਿਸ ਨੇ, ਜੱਜ ਸਾਹਿਬਾਨ ਨੇ, ਉਹਨਾਂ ਨੂੰ ਵੀ ਇਹਦੇ ਤੋਂ ਇੱਕ ਸਿੱਖਿਆ ਮਿਲ ਸਕੇ। ਇਹ ਕੇਸ ਇੱਕ ਉਦਾਹਰਨ ਬਣਨਾ ਚਾਹੀਦਾ ਹੈ। ਔਰ ਪਹਿਲੀ ਗੱਲ, ਜੱਜਾਂ ਦੇ ਉੱਪਰ ਜਿਵੇਂ ਆਚਾਰ ਸੰਹਿਤਾ ਪਹਿਲਾਂ ਹੈ, ਉਸ ਤੋਂ ਵੀ ਵੱਧ ਹੋਣੀ ਚਾਹੀਦੀ ਹੈ ਕਿ ਜੱਜ ਕਿਸੇ ਥਾਂ ਤੇ ਜਾ ਕੇ ਇਦਾਂ ਕਿਸੇ ਫਿਰਕਿਆਂ ਦੇ ਜਾਂ ਕਿਸੇ ਜਾਤਾਂ ਦੇ ਸਮਾਗਮਾਂ 'ਚ ਜਾ ਕੇ ਉੱਥੇ ਇਦਾਂ ਦਾ ਕੋਈ ਬਿਆਨ ਨਾ ਦੇ ਸਕਣ, ਵਰਨਾ ਨਿਆਂਪਾਲਿਕਾ ਦੇ ਉੱਪਰ ਲੋਕਾਂ ਦਾ ਯਕੀਨ ਹੋਰ ਡਿੱਗੇਗਾ, ਘਟੇਗਾ। ਤੇ ਜੇਕਰ ਨਿਆਂਪਾਲਿਕਾ ਦੇ ਉੱਪਰ ਲੋਕਾਂ ਦਾ ਯਕੀਨ ਡਿੱਗ ਗਿਆ, ਘਟ ਗਿਆ, ਜਾਂ ਧਾਰਮਿਕ ਘੱਟ ਗਿਣਤੀਆਂ ਦੇ ਲੋਕ ਭਾਰਤ ਦੇ ਵਿੱਚ ਅਸੁਰੱਖਿਅਤ ਮਹਿਸੂਸ ਕਰਨ ਲੱਗ ਪਏ, ਤਾਂ ਇਹ ਇੱਕ ਬਹੁਤ ਵੱਡੀ ਗੱਲ ਸਾਬਤ ਹੋਏਗੀ ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ, ਇਸ ਦੇਸ਼ ਦੇ ਭਾਈਚਾਰੇ ਦੇ ਲਈ। ਔਰ ਦੇਖੋ, ਪਹਿਲਾਂ ਹੀ ਜਿਹੜੇ ਇਨਸਾਫ ਦੇ ਮੁੱਢਲੇ ਮੰਦਰ ਥਾਣੇ ਕਹੇ ਜਾਂਦੇ ਨੇ, ਜਿੱਥੇ ਪੁਲਿਸ ਦੇ ਕੋਲ ਲੋਕ ਆਪਣੇ ਇਨਸਾਫ ਲਈ ਜਾਂਦੇ ਨੇ, ਉਹਨਾਂ ਤੇ ਪਹਿਲਾਂ ਹੀ ਬਹੁਤ ਵੱਡੇ ਸਵਾਲ ਨੇ। ਬਹੁਤ ਵੱਡੀ ਗਿਣਤੀ ਲੋਕਾਂ ਨੂੰ ਪੁਲਿਸ ਤੇ ਕੋਈ ਯਕੀਨ ਨਹੀਂ ਰਹਿ ਗਿਆ। ਪੁਲਸੀਆ ਤੰਤਰ ਤੋਂ ਲੋਕ ਬਹੁਤ ਚਾਲੂ ਹੋ ਗਏ ਨੇ। ਪੁਲਸੀਆ ਤੰਤਰ ਤੇ ਲੋਕਾਂ ਦਾ ਕੋਈ ਯਕੀਨ ਨਹੀਂ ਰਹਿ ਗਿਆ। ਦੂਜੇ ਨੰਬਰ ਤੇ ਪੁਲਿਸ ਤੋਂ ਬਾਅਦ ਕੇਸ ਅਦਾਲਤ 'ਚ ਜਾਣਾ, ਤੇ ਜੇ ਅਦਾਲਤਾਂ ਦੇ ਜੱਜ ਸਾਹਿਬਾਨ ਵੀ ਐਦਾਂ ਦੀ ਗੱਲ ਕਰਨਗੇ, ਉਹ ਵੀ ਹਾਈ ਕੋਰਟ ਦੇ ਉੱਚ ਅਦਾਲਤ ਦੇ ਜੱਜ, ਤਾਂ ਇਹ ਬਹੁਤ ਚਿੰਤਾਜਨਕ ਗੱਲ ਹੈ ਜਿਹੜੀ ਜੱਜ ਸਾਹਿਬ ਨੇ ਕਹੀ ਹੈ। ਔਰ ਇਹਦੇ ਨਾਲ ਭਾਰਤ ਦੇ ਵਿੱਚ ਫਿਰਕੂ ਮਾਹੌਲ ਵੀ ਬਣੇਗਾ ਤੇ ਉਸ ਸਿਆਸਤ ਨੂੰ ਵੀ ਹਵਾ ਮਿਲੇਗੀ ਜਿਹੜੀ ਸਿਆਸਤ ਪਹਿਲਾਂ ਤੋਂ ਹੀ ਫਿਰਕਾ ਪ੍ਰਸਤੀ ਦੀਆਂ ਐਦਾਂ ਦੀਆਂ ਜਿਹੜੀਆਂ ਗੱਲਾਂ ਹੈ ਉਹ ਕਰਦੀ ਰਹਿੰਦੀ ਹੈ। ਪਹਿਲਾਂ ਤੋਂ ਹੀ ਕਈ ਵਾਰ ਸੁਣਦੇ ਹਾਂ ਕਿ ਕੁਝ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਲੀਡਰ ਨੇ, ਖਾਸ ਕਰ ਬੀਜੇਪੀ ਦੇ ਕਈ ਲੀਡਰਾਂ ਨੇ ਹੁਣ ਤੱਕ ਐਦਾਂ ਦੇ ਬਿਆਨ ਦਿੱਤੇ ਨੇ ਜਿਹੜੇ ਬਿਲਕੁਲ ਫਿਰਕਾ ਪ੍ਰਸਤੀ ਨੂੰ ਬੜਾਵਾ ਦਿੰਦੇ, ਜਿਹੜੇ ਧਾਰਮਿਕ ਘੱਟ ਗਿਣਤੀਆਂ ਦੇ ਪ੍ਰਤੀ ਇੱਕ ਵਖਰੇਵਾਂ, ਇੱਕ ਵਿਤਕਰਾ ਪੈਦਾ ਕਰਨ ਵਾਲੇ ਨੇ। ਦੇਖੋ, ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਧਰਮਾਂ, ਜਾਤਾਂ, ਨਸਲਾਂ ਦੇ ਲੋਕ ਰਹਿੰਦੇ ਨੇ, ਸਦੀਆਂ ਤੋਂ ਰਹਿੰਦੇ ਨੇ, ਮਿਲ ਜੁਲ ਕੇ ਰਹਿੰਦੇ ਨੇ। ਔਰ ਗੁਰਬਾਣੀ ਕਹਿੰਦੀ ਹੈ, ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ, ਏਕ ਨੂਰ ਤੇ ਸਭ ਜੱਗ ਉਪਜਿਆ, ਕੋ ਭਲੇ ਕੋ ਮੰਦੇ। ਇਹ ਗੁਰਬਾਣੀ ਕਹਿੰਦੀ ਹੈ। ਤੇ ਗੁਰਬਾਣੀ ਨਾਲੋਂ ਵੱਧ ਸਟੀਕ ਗੱਲ ਇਸ ਮੁੱਦੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਵੀ ਸਾਡੇ ਸਮੇਤ ਕਰ ਨਹੀਂ ਸਕਦਾ, ਕਿਉਂਕਿ ਗੁਰਬਾਣੀ ਨੇ ਬਹੁਤ ਬਹੁਤ ਗੁੰਦਵੇਂ ਤਰੀਕੇ ਦੇ ਨਾਲ ਬਹੁਤ ਵੱਡੇ ਅਰਥ ਜਿਹੜੇ ਨੇ ਉਹ ਇਹਨਾਂ ਚੀਜ਼ਾਂ ਦੇ ਉੱਪਰ ਦਿੱਤੇ ਹੋਏ ਨੇ। ਤਾਂ ਇਹ ਜਿਹੜੇ ਬਿਆਨ ਇਸ ਤਰ੍ਹਾਂ ਦੇ ਆਉਂਦੇ ਨੇ ਉਹ ਮੰਦਭਾਗੇ ਨੇ। ਫਿਰ ਵੀ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ।